ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਖਾਉਣੇ ਆ ਤੁਹਾਨੂੰ 7-8 ਗਾਈਆਂ ਬਾਈ ਕੋਲ, ਤੋਕੜਾਂ, ਗੱਭਣਾਂ, ਸੱਜਰ ਸੂਈਆਂ ਵੀਆਂ, ਹਰ ਤਰ੍ਹਾਂ ਦੀ ਬਾਈ ਕੋਲ ਵੈਰਾਈਟੀ ਮਿਲੂਗੀ ਜੀ। ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਬਾਈ ਦਾ ਆਪਾਂ ਕੰਟੈਕਟ ਕਰਦੇ ਹਾਂ। ਕਰਦੇ ਹਾਂ ਜੀ ਆਪਾਂ ਬਾਈ ਜੀ ਨਾਲ ਗੱਲਬਾਤ। ਠੀਕ ਹੈ ਜੀ, ਪਿੰਡ ਹੈਗਾ ਭਦੌੜ, ਜ਼ਿਲ੍ਹਾ ਬਰਨਾਲਾ। ਕਰਦੇ ਹਾਂ ਜੀ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਗੋਰਾ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
ਨੰਬਰ 8728804320।
ਦੁਬਾਰਾ ਫਿਰ ਦੱਸੋ ਜੀ।
8728804320 ਬਾਈ।
ਹਾਂਜੀ ਬਾਈ, ਆਹ ਗਾਂ ਦੀ ਡਿਟੇਲ ਦੱਸੋ ਜੀ।
ਇਹ ਗਾਂ ਥੱਲੇ 20 ਕਿਲੋ ਦੁੱਧ ਰੈਡੀ ਹੈ ਜੀ, ਕੱਲ ਆਈ ਆਪਣੇ ਕੋਲੇ ਜੀ।
ਠੀਕ ਹੈ ਜੀ।
ਬੱਚਾ ਹੈ ਨਹੀਂ ਇਹਦਾ ਜੀ, ਮੁੱਲ 55,000 ਕਰਦੇ ਆ ਇਹਦਾ ਜੀ।
ਠੀਕ ਹੈ ਜੀ।
ਤੀਜੇ ਸੂਏ ਹੋਊ ਜੀ।
ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ।
ਦੁੱਧ ਵੱਧ ਜੂਗੀ ਜੀ ਹੋਰ।
ਠੀਕ ਹੈ। ਕਿੰਨਾ ਦੁੱਧ ਦਿੰਦੀ ਵੀਰੇ ਇਹ?
20 ਕਿਲੋ ਰੈਡੀ ਹੈ ਜੀ ਹੁਣ ਜੀ, ਕੱਲ ਆਈ ਹੈ ਜੀ ਸ਼ਾਮ ਨੂੰ ਆਪਣੇ ਕੋਲੇ ਜੀ।
ਬਾਈ ਦੇਖ ਸਕਦੇ ਹੋ ਜੀ, ਬੱਚਾ ਹੈ ਨਹੀਂ ਇਹਦੇ ਮਗਰ।
ਹਾਂਜੀ, ਮਹੀਨਾ ਸਵਾ ਮਹੀਨਾ ਹੋਇਆ ਸੂਈ ਨੂੰ ਸਾਰਾ ਜੀ।
ਠੀਕ ਹੈ ਜੀ। ਬਾਈ ਮੁੱਲ ਮੰਗਦਾ 55,000। ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲੀ ਗਾਂ ਦਿਖਾਓ ਜੀ।
ਇਹ ਗੱਭਣ ਆ ਜੀ ਦੂਜੇ ਸੂਏ ਨੂੰ ਜੀ।
ਠੀਕ ਹੈ ਜੀ।
ਇਹ ਮੰਨ ਕੇ ਚੱਲ 10 ਦਿਨ ਪਏ ਇਹਦੇ। ਹਾਂਜੀ, ਸੀਲ ਸਾਊ ਬਹੁਤ ਆ ਜੀ।
ਠੀਕ ਹੈ ਜੀ।
ਹਾਂਜੀ, ਕੱਚੀ ਕੱਚੀ ਆ ਜੀ।
ਠੀਕ ਹੈ ਜੀ।
ਦੁੱਧ ਦੂਗੀ 25 ਕਿਲੋ ਜੀ ਆਰਾਮ ਨਾਲ ਜੀ।
ਠੀਕ ਹੈ ਜੀ।
ਦੂਜਾ ਸੂਆ ਜੀ।
ਠੀਕ ਹੈ ਜੀ, ਤੋਰ ਕੇ ਦਿਖਾਓ ਜੀ। ਬਾਈ ਦੇਖ ਸਕਦੇ ਹੋ। ਮੋੜ ਦਾ ਵੀਰੇ।
ਐਂ ਕਰਵਾ।
ਬਾਈ ਫੇਸਬੁੱਕ ਦੇਖ ਸਕਦੇ ਹੋ।
ਆ ਫੇਸ ਫੂਸ ਬਹੁਤ ਹੈ ਇਹਦਾ ਜੀ।
ਠੀਕ ਹੈ ਜੀ।
ਕੁੰਨੀ ਬੜੀ ਆ ਜੀ।
ਪਹਿਲੇ ਸੂਏ ਸੂਣਾ ਕਿ ਦੂਜੇ ਵੀਰੇ?
ਦੂਜੇ ਸੂਏ ਸੂ ਜੀ।
ਬਾਈ ਜੀ ਦੂਜੇ ਸੂਏ ਸੂਗੀ, ਦੇਖ ਸਕਦੇ।
10 ਦਿਨ ਪਏ ਆ ਜੀ ਬਾਕੀ ਇਹਦੇ ਜੀ।
10 ਕੁ ਦਿਨ ਪਿਆ ਬਾਈ ਜੀ ਨਾਲ ਕੰਟੈਕਟ ਕਰ ਲਿਓ। ਹਾਂਜੀ ਬਾਈ, ਰੇਟ ਰੂਟ ਇਹਦਾ?
ਰੇਟ ਇਹਦਾ ਜੀ ਫੋਨ ਤੇ ਕਰ ਦਾਂਗੇ ਜੀ।
ਬਸ ਠੀਕ ਹੈ ਜੀ।
ਹਾਂਜੀ,
ਬਾਈ ਜੀ ਨਾਲ ਕੰਟੈਕਟ ਕਰ ਲਿਓ ਬਾਈ ਜੀ ਫੋਨ ਤੇ ਬਾਈ ਜੀ।
ਇਹ 10 ਦਿਨ ਬਾਕੀ ਪਏ, ਕਈ ਵਾਰੀ ਜੀ ਆਉਣ ਹੋ ਜੇ ਤਾਂ ਫਿਰ ਸਾਂਭ ਕੇ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਦੇਖ ਸਕਦੇ ਹੋ ਥਣ ਥੁਣ ਚਾਰੇ ਕੋਈ ਆ।
ਹਾਂਜੀ, ਖਾਣ ਤੁਹਾਨੂੰ ਬਹੁਤ ਵਧੀਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਅਗਲੀ ਜਿਹੜੀ ਸੂਈ ਵੀ ਆ ਦਿਖਾ ਦਿਓ ਜੀ।
ਇਹ ਹੁਣ ਸੂਈ ਹੈ ਜੀ, ਚਾਰ ਦੰਦ ਵੱਛੀ ਹੈ ਜੀ।
ਠੀਕ ਹੈ ਜੀ।
ਮਗਰ ਵੱਛੀ ਨੂੰ ਜਨਮ ਦਿੱਤਾ ਇਹਨੇ ਜੀ।
ਠੀਕ ਹੈ ਜੀ।
ਹਾਂਜੀ, ਫੇਸ ਕੁਆਲਿਟੀ ਇਹਦੀ ਬਹੁਤ ਵਧੀਆ ਜੀ।
ਠੀਕ ਹੈ ਜੀ। ਬਾਈ ਫੇਸਬੁੱਕ ਦੇਖ ਸਕਦੇ ਹੋ। ਹਾਂਜੀ ਬਾਈ ਦੇਖ ਸਕਦੇ ਹੋ। ਮਗਰ ਬੱਸੀ ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਵੱਛੀ ਹੈ ਜੀ, ਵੱਛੀ ਜੀ। ਇਹਨੂੰ ਹੋ ਗਿਆ ਘੰਟਾ ਕੁ ਸੂਈ ਨੂੰ ਜੀ।
ਬਸ ਠੀਕ ਹੈ ਜੀ, ਘੰਟਾ ਕੁ। ਦੁੱਧ ਕਿੰਨਾ ਕੁ ਦਿੰਦੀ ਸੀ ਇਹ?
ਦੁੱਧ ਪਲੂਣ ਆ ਜੀ, ਦੇ ਦੂ 20 ਕਿਲੋ ਆਰਾਮ ਨਾਲ ਜੀ।
ਬਾਈ ਠੰਡਾ ਸੁੰਡਾ ਦੇਖ ਸਕਦੇ ਹੋ ਜੀ।
ਬਾਕੀ ਸੇਵਾ ਦੇ ਡਿਪੈਂਡ ਆ ਜੀ, ਦੁੱਧ ਤਾਂ ਸੇਵਾ ਦਾ ਜੀ।
ਬਾਕੀ ਖੋਲ ਕੇ ਦਿਖਾ ਦਿਓ ਜੀ।
ਐ ਨਹੀਂ ਬੰਨੀ ਕਿਵੇਂ ਪਈ ਹੈ ਇਹ?
ਹਾਂਜੀ ਬਾਈ, ਦੇਖ ਸਕਦੇ ਹੋ, ਸੱਜਰ ਸੂਈ ਵੀ ਆ। ਚੱਡਾ ਚੁੱਡਾ ਤੁਹਾਡੇ ਸਾਹਮਣੇ ਹੈ ਜੀ। ਮੋੜ ਦਾ ਵੀਰੇ। ਫੇਸ ਫੂਸ ਦੇਖ ਸਕਦੇ ਹੋ, ਕੁਆਲਿਟੀ ਦੇਖ ਸਕਦੇ ਹੋ। ਬਾਕੀ ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ।
ਸੀਲ ਬਹੁਤ ਆ ਜੀ, ਅਜੇ ਤਾਂ ਗੂੰਦ ਹੀ ਮਾਰਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਹਾਂਜੀ,
ਠੀਕ ਹੈ ਜੀ। ਦੇਖ ਸਕਦੇ ਹੋ, ਧਾਰਾਂ ਦੇਖ ਲਓ ਜੀ ਸਾਰੀਆਂ। ਠੀਕ ਹੈ ਜੀ, ਠੀਕ ਹੈ।
ਇਹ ਤਾਂ ਗੂੰਦ ਹੀ ਮਾਰਦੀ ਆ ਜੀ।
ਹਾਂਜੀ ਹਾਂਜੀ ਹਾਂਜੀ। ਕੀ ਰੇਟ ਰੂਟ ਆ ਭਰਾ ਇਹਦਾ?
ਠੰਡੀ ਠੰਡੀ। ਇਹਦਾ ਵੀ ਫੋਨ ਤੇ ਕਰ ਦਾਂਗੇ ਜੀ।
ਠੀਕ ਹੈ ਜੀ ਬਾਈ, ਇਹਦਾ ਫੋਨ ਤੇ ਕਰਾਂਗੇ।
ਹਾਂਜੀ,
ਮਗਰ ਬੱਸੀ ਹੈ ਜੀ, ਦੇਖ ਸਕਦੇ ਹੋ, ਪਹਿਲੇ ਸੂਏ ਸੂਈ ਹੈ ਜੀ, ਚਾਰ ਦੰਦ ਆ ਜੀ।
ਚਾਰ ਦੰਦ ਦਾ ਮੂੰਹ।
ਹਾਂਜੀ ਭਰਾ, ਅਗਲੀ ਦਿਖਾਓ ਜੀ।
ਇਹ ਸਾਹੀਵਾਲ ਆ ਜੀ।
ਠੀਕ ਹੈ ਜੀ,
ਇਹ ਦੂਜੇ ਸੂਏ ਸੂਈ ਆ ਜੀ, 14 ਕਿਲੋ ਦਾ ਤਿਆਰ ਆ, ਰੈਡੀ। ਠੰਡੀ ਠੁੰਡੀ ਬਹੁਤ ਆ ਜੀ।
ਠੀਕ ਹੈ ਜੀ।
ਹਾਂਜੀ,
ਬਾਈ ਸਾਹੀਵਾਲ ਆ ਜੀ, ਦੂਜੇ ਸੂਏ ਸੂਈ ਵੀ ਆ। ਬਾਈ ਕਹਿੰਦੇ ਦੁੱਧ ਮਗਰ ਬੱਸਾ ਜੀ, ਬੱਸਾ ਵੀ ਦਿਖਾ ਦੇਣਾ ਜੀ।
ਮਗਰ ਬੱਚਾ ਇਹਦੇ ਜੀ। ਹਾਂਜੀ, ਬੱਚਾ ਉਹ ਖੜਾ ਜੀ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਦਾ?
ਇਹਦਾ 45 ਮੰਗਦੇ ਜੀ।
ਬਾਈ ਜੀ ਇਹਦਾ ਰੇਟ ਹੈਗਾ 45,000।
ਹਾਂਜੀ, ਸੀਲ ਸੂਲ ਬਹੁਤ ਜ਼ਿਆਦੇ ਆ, ਬਾਕੀ ਫੈਂਟ ਫੂੰਡ ਬਹੁਤ ਹੁੰਦੀ ਇਹਦੀ ਜੀ।
ਠੀਕ ਹੈ ਜੀ, ਠੀਕ ਠੀਕ ਹੈ। ਸਾਹੀਵਾਲ ਜੀ, ਮਾੜੇ ਮਾੜੇ ਸਿੰਗ ਹੈਗੇ ਜੀ, ਦੇਖ ਸਕਦੇ ਹੋ।
ਹਾਂਜੀ, ਕੋਈ ਨਹੀਂ ਕਹਿੰਦੀ।
ਠੀਕ ਹੈ, ਠੀਕ ਹੈ ਜੀ। ਸੀਲ ਬਹੁਤ ਹੈ ਜੀ, ਪਤਾ ਹੀ ਚੱਲੀ ਜਾਂਦਾ।
ਹਾਂਜੀ, ਜਿਵੇਂ ਮਰਜ਼ੀ ਫੜੇ ਜਾ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ। ਇਹ ਦਿਖਾਓ ਜੀ ਬੱਸਾ ਕਿਹੜਾ ਮਗਰਲਾ। ਹਾਂਜੀ ਬਾਈ, ਆਹ ਬੱਸਾ ਜੀ ਇਹਦੇ ਮਗਰ, ਸਾਹੀਵਾਲ ਦੇ ਮਗਰ।
10-12 ਦਿਨ ਹੋ ਗਏ ਉਹਨੂੰ ਸੂਈ ਨੂੰ।
10-12 ਦਿਨ ਹੋ ਗਏ ਸੂਈ। ਹਾਂਜੀ ਬਾਈ ਜੀ, ਦੱਸੋ ਡਿਟੇਲ ਇਹਦੀ।
ਇਹਦਾ ਇੱਕ ਮਹੀਨਾ ਬਾਕੀ ਪਿਆ ਜੀ, 5-4 ਦਿਨ ਵੱਧ ਵੀ ਲੈ ਸਕਦੀ, ਘੱਟ ਵੀ ਲੈ ਸਕਦੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਦੂਜੇ ਸੂਏ ਨੂੰ ਇਹ ਜੀ ਪਲੋਣ ਨੇ ਇਹਨੇ 20 ਕਿਲੋ ਦਿੱਤਾ ਜੀ।
ਠੀਕ ਹੈ ਜੀ।
ਲੇਵਾ ਲੂਆ ਬਹੁਤ ਸੋਹਣਾ ਜੀ ਇਹਦਾ ਜੀ, ਖੁੱਲੇ ਲੇਵੇ ਦੇ।
ਥਣ ਥੁਣ ਸਹੀ ਹੈ ਜੀ? ਓਕੇ।
ਹਾਂਜੀ, ਚਾਰੇ ਥਣ ਓਕੇ ਆ ਜੀ, ਕੱਲਾ ਕੱਲਾ ਥਣ ਆ, ਲੇਵਾ ਲੂਵੇ ਚ ਬਲ ਬਹੁਤ ਆ ਜੀ,
ਠੀਕ ਹੈ ਜੀ, ਠੀਕ ਹੈ ਜੀ। ਉਹ ਦਿਖੀ ਜਾਂਦਾ ਜੀ, ਆਹ ਦੇਖ ਹਾਂਜੀ ਹਾਂਜੀ।
ਹਿੱਲ ਢੁੱਲ ਬਹੁਤ ਆ ਜੀ।
ਇੱਧਰ ਮਾੜਾ ਘੁਮਾ ਦਿਓ ਮਾੜਾ ਜਿਹਾ, ਪਰ ਅਗਲੀ ਸਾਈਡ ਦਿਖਾ ਦਈਏ
ਬਣੂ ਚੱਕ।
ਬਾਈ। ਦੇਖ ਸਕਦੇ ਹੋ ਗਾਂ।
ਫੇਸ ਫੂਸ ਬਹੁਤ ਚੰਗਾ ਆ ਦੇਖੋ ਜੀ।
ਠੀਕ ਹੈ ਜੀ,
ਹਾਂਜੀ
ਸੋਹਣੀ ਹੈ ਜੀ ਗਾਂ, ਦੇਖ ਸਕਦੇ ਹੋ ਫੇਸ ਫੂਸ।
ਹਾਂਜੀ,
ਤੇ ਇਹਦਾ ਭਰਾ ਕੀ ਰੇਟ ਆ ਜੀ?
ਇਹ 42 ਦੇ ਦਾਂਗੇ ਜੀ।
ਬਾਈ 42,000 ਰੁਪਏ ਦੀ ਬਾਈ ਜੀ ਕਹਿੰਦਾ, ਬਾਕੀ ਬਾਤ ਘੱਟ ਹੋ ਜੀ ਮਾੜੀ ਮੋਟੀ।
ਹਾਂਜੀ, ਹਾਂ ਕਰ ਦਾਂਗੇ ਜੀ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ।
ਹੂੰ
ਠੀਕ ਹੈ ਜੀ। ਹਾਂਜੀ ਬਾਈ, ਅਗਲੀ ਦਿਖਾਓ ਜੀ।
ਇਹ ਸੂਈ ਦੀ ਆ, 22-23 ਦਿਨ ਹੋ ਗਏ ਜੀ ਇਹਨੂੰ ਦੀ, 15 ਕਿਲੋ ਤਿਆਰ ਹੋਏ ਥੱਲੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਈ ਦੇਖ ਸਕਦੇ ਹੋ 15 ਕਿਲੋ ਦੁੱਧ ਤਿਆਰ ਆ। ਥਣ ਤੁਹਾਨੂੰ ਦੇਖਦੇ ਚੱਡਾ ਚੁੱਡਾ। ਮਗਰ ਕੀ ਹੈ ਭਰਾ ਦੇ?
ਬੱਚਾ ਇਹਦੇ ਮਗਰ ਜੀ।
ਠੀਕ ਹੈ ਜੀ। ਬਾਈ ਹੱਥ ਜਾਂ ਫਿਰ ਤੁਸੀਂ ਮਾੜਾ ਜਿਹਾ ਦੇਖੋ ਬਾਈ, ਸੀਲ ਸੀਲ ਸੂਲ ਬਹੁਤ ਹੈ ਜੀ, ਦੇਖ ਸਕਦੇ ਹੋ।
ਸਹੀ ਸੂਲ ਬਹੁਤ, ਚਵਾਈ ਚੂਈ ਇੱਕ ਨੰਬਰ ਆਈ ਹੈ ਜੀ। ਆ ਜਾ ਪੁੱਤ, ਸਹੀ ਸੂਲ ਬਹੁਤ ਜ਼ਿਆਦਾ।
ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਓ, ਪਿੰਡ ਭਦੌੜਾ ਜੀ, ਨੇੜੇ ਹੀ ਆਪਣੇ।
ਹਾਂਜੀ,
ਠੀਕ ਹੈ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀਤਾ ਫਾਰਮ ਟੀਵੀ ਨੂੰ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਆਪਾਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ ਬਾਈ, ਦਿਖਾਓ ਜੀ ਅਗਲੀ ਗਾਂ।
ਇਹ 6 ਮਹੀਨੇ ਗੱਭਣ ਹੋ ਚੁੱਕੀ, ਸੱਤਵਾਂ ਲੱਗ ਗਿਆ ਜੀ ਇਹਨੂੰ ਕੱਲ ਜੀ।
ਠੀਕ ਹੈ ਜੀ,
ਹਾਂਜੀ, ਪਹਿਲੇ ਸੂਏ ਸੂਗੀ ਜੀ, ਚਾਰ ਦੰਦ ਆ ਜੀ ਬੱਚੀ, ਪਲੀ ਪੁਲੀ ਦੀ ਬਹੁਤ ਜ਼ਿਆਦਾ ਆ, ਜਾਨ ਜਿੰਦ ਬਹੁਤ ਆ ਜੀ, ਪਿੱਠ ਪੁੱਟ ਬਹੁਤ ਚੌੜੀ ਆ ਜੀ, ਥਣ ਕੱਲਾ ਕੱਲਾ ਚਾਰੇ ਥਣ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਈ ਦੇਖ ਸਕਦੇ ਹੋ ਕੱਲਾ ਕੱਲਾ ਥਣ ਤੇ ਹਾਂਜੀ, ਖੋਲ ਕੇ ਦਿਖਾ ਦਿਓ। ਕਿੰਨਾ ਟਾਈਮ ਰਹਿ ਗਿਆ ਵੀਰੇ ਇਹਦਾ?
ਇਹ ਸੱਤਵਾਂ ਮਹੀਨਾ ਸਟਾਰਟ ਹੋ ਗਿਆ ਇਹਨੂੰ ਜੀ।
ਠੀਕ ਹੈ ਜੀ, ਸੱਤਵਾਂ ਮਹੀਨਾ ਬਾਈ ਸਟਾਰਟ ਹੋਇਆ, 3 ਮਹੀਨੇ ਬਾਕੀ ਪਿਆ ਜੀ, ਦੇਖ ਸਕਦੇ ਹੋ।
3 ਮਹੀਨੇ ਬਾਕੀ ਪਏ ਜੀ।
ਮੋੜ ਲੈ ਭਰਾ, ਪੂਰਾ ਤਾਰਾ ਦੇਖ ਸਕਦੇ ਹੋ, ਕੱਦ ਕੁੱਦ ਬੱਸੀ ਵਾਸਤੇ ਸੋਹਣਾ।
ਕੱਦ ਕੁੱਦ ਬਹੁਤ ਜ਼ਿਆਦੇ ਆ। ਬਾਕੀ ਆ ਮੇਰੇ ਮੋਢੇ ਤੱਕ ਹੁਣ ਆਉਂਦੀ ਆ ਜੀ।
ਹਾਂਜੀ ਹਾਂਜੀ ਹਾਂਜੀ, ਦੇਖ ਰਿਹਾ ਜੀ। ਠੀਕ ਹੈ,
ਜੇ ਕੋਈ ਸਾਂਭਣ ਵਾਲਾ ਤਾਂ ਵਧੀਆ ਬਣ ਜੂ ਜੀ ਮੂਹਰੇ।
ਠੀਕ ਹੈ ਜੀ। ਹਾਂਜੀ ਬਾਈ, ਇਹ ਰੇਟ
ਇਹਦਾ ਮੋਬਾਈਲ ਤੇ ਕਰ ਦਾਂਗੇ ਜੀ, ਫੋਨ ਤੇ ਕਰ ਦਾਂਗੇ ਜੀ।
ਠੀਕ ਹੈ ਜੀ, ਫੋਨ ਤੇ ਕਰ ਦਾਂਗੇ ਬਾਈ ਜੀ ਕਹਿੰਦਾ।
ਹਾਂਜੀ, ਕਈ ਵਾਰੀ ਆਏ ਜੀ, ਹੁਣ ਵੀ ਵਿਕ ਸਕਦੀ ਹੈ ਕਿ ਵੀ ਤਿਆਰ ਹੋ ਕੇ ਵੇਚਣੀ ਪੈਂਦੀ ਹੈ ਜੀ ਫਿਰ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਪਣੇ ਚੈਨਲ ਨੂੰ ਬਾਈ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਪਿੰਡ ਪਿੰਡ ਜਾ ਕੇ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.